ਵੀ ਪੰਦਰਾਂ ਤਰੀਕ ਦਾ ਸਾਨੂੰ ਸਮਾਂ ਹੁਣੀ ਦੇ ਦਿਓ। ਇਸ ਕਰਕੇ ਮਹਾਰਾਜ ਨੇ ਸਮਾਂ ਦਿੱਤਾ, ਬਖਸ਼ਿਸ਼ ਕੀਤਾ ਹੈ। ਆਓ ਪਿਆਰ ਦੇ ਵਿੱਚ ਆਪਾਂ ਹਾਜ਼ਰੀ ਭਰੀਏ ਸਾਰੇ ਰਲ ਮਿਲ ਕੇ ਸਤਿਗੁਰੂ ਦੇ ਪਾਵਨ ਚਰਨਾਂ ਕਮਲਾਂ ਅੰਦਰ। ਮਹਾਰਾਜ ਜੀ ਕੀ ਕਹਿੰਦੇ ਨੇ ਜੀ? ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਸ੍ਰੀ ਗੁਰੂ ਨਾਨਕ ਦਾ ਉਪਦੇਸ਼, ਸ੍ਰੀ ਗੁਰੂ ਨਾਨਕ ਦਾ, ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚਉ ਵਰਨਾ ਕੋ ਸਾਂਝਾ ਜੀ, ਉਪਦੇਸ਼ ਸਤਿਗੁਰੂ ਨਾਨਕ ਦਾ, ਉਪਦੇਸ਼ ਸਤਿਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਗੁਰੂ ਨਾਨਕ ਦਾ, ਉਪਦੇਸ਼ ਨਾਨਕ ਦਾ।
ਜੋਤੀ ਖੜੀ ਫੜ ਕੇ ਮੱਥਾ ਟੇਕੋ। ਚਉ ਵਰਨਾ ਕੋ ਸਾਂਝਾ ਜੀ, ਉਪਦੇਸ਼ ਸਤਿਗੁਰੂ ਨਾਨਕ ਦਾ, ਉਪਦੇਸ਼ ਸਤਿਗੁਰੂ ਨਾਨਕ ਦਾ। ਇੱਕੋ ਹੀ ਕੈਮਰਾ ਘੁਮਾਈ ਚੱਲੀ ਸਾਰੇ ਪਾਸੇ।
ਨਾਨਕ ਦਾ, ਉਪਦੇਸ਼ ਸਤਿਗੁਰੂ ਨਾਨਕ ਦਾ। ਕੋ ਸਾਂਝਾ ਉਪਦੇਸ਼ ਨਾਨਕ ਦਾ, ਉਪਦੇਸ਼ ਸਤਿਗੁਰੂ ਨਾਨਕ ਦਾ।
ਚਉ ਵਰਨਾ ਕੋ ਸਾਂਝਾ ਜੀ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਨਾਨਕ ਦਾ।
ਆ ਇੱਥੇ ਰੱਖ ਦੇ ਬੱਚੇ। ਚਉ ਵਰਨਾ ਕੋ ਸਾਂਝਾ ਜੀ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਸਾਂਝਾ ਉਪਦੇਸ਼ ਸ੍ਰੀ ਗੁਰੂ
ਪੈਸੇ ਪੈਸੇ ਤੇ ਰੱਖਦੇ ਸੌ ਸੌ ਦੇ, ਦੂਜੇ ਆਪੀ ਰੱਖੀ ਜਾਣੇ।
ਗੁਰੂ ਨਾਨਕ ਦਾ। ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਮਹਾਰਾਜ ਜੀ ਕਹਿੰਦੇ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਰੇ ਧਰਮਾਂ ਨੂੰ ਸਾਂਝਾ ਉਪਦੇਸ਼ ਦੇਣ ਵਾਸਤੇ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤਰ। ਤੇ ਸਾਂਝਾ ਉਪਦੇਸ਼ ਦੇਣ ਵਾਸਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਵਾਲੇ ਦਿਨ ਫਿਰ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੀ ਧਰਤੀ ਦੇ ਵਿੱਚ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜੇ ਅੱਜ ਦੋ ਵਜੇ ਅੰਮ੍ਰਿਤ ਵੇਲੇ ਅਸੀਂ ਦੋ ਵਜੇ ਬੋਲ ਕੇ ਪੌਣੇ ਦੋ ਵਜੇ ਤਕਰੀਬਨ ਅਸੀਂ ਜਿਹੜਾ ਸਪੀਕਰ ਖੜਕਾਤਾ ਸੀ ਤੇ ਸੰਗਤ ਨੂੰ ਸੁਚੇਤ ਕਰਤਾ ਸੀ, ਭਾਈ ਇਸ ਵੇਲੇ ਬਾਬੇ ਨਾਨਕ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਤੇ ਜਦੋਂ ਬਾਬੇ ਦਾ ਪ੍ਰਕਾਸ਼ ਆ ਸਮਾਂ ਹੁਣ ਕਿੰਨਾ, ਤਕਰੀਬਨ ਸਾਢੇ ਪੰਜ ਵੱਜ ਗਏ ਹੋਣਗੇ। ਤੇ ਇਸ ਵੇਲੇ ਬੇਬੇ ਨਾਨਕੀ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪੰਜ ਸਾਲ ਵੱਡੇ ਸਨ ਬੇਬੇ ਨਾਨਕੀ, ਉਹ ਨਾ ਭੱਜੇ ਫਿਰਦੇ ਸੀ ਤੇ ਕਹਿੰਦੇ ਫਿਰਦੇ ਸੀ, ਪਿਆਰ ਵਿੱਚ ਬੋਲਿਓ, ਟਕਾ ਨਾਲ ਦੋ ਮਿੰਟ, ਦੋ ਮਿੰਟ ਟਕਾ ਰੱਖਿਓ ਬਸ, ਇੱਕੋ ਹੀ ਧਾਰਨਾ ਪੜੂੰਗਾ ਮੈਂ, ਪਰ ਟਕਾ ਜ਼ਰੂਰ ਬਣਾ ਕੇ ਰੱਖਿਓ। ਬੇਬੇ ਨਾਨਕੀ ਕਹਿੰਦੀ ਸੀ ਜੀ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਉਹ ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਤ੍ਰਿਪਤਾ ਦਾ।
ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਤ੍ਰਿਪਤਾ ਦਾ। ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਤ੍ਰਿਪਤਾ ਦਾ।
ਨਹੀਂ ਬਈ ਤਲਵਾੜੇ ਵਿੱਚ ਪੜ੍ਹੀਏ, ਤਲਵਾੜੇ ਵਿੱਚ ਠੰਡ ਦੂਰ ਹੋਊਗੀ ਨਾਲੇ ਆਪਣੀ, ਨਾਲੇ ਤੁਹਾਡੀ। ਇਹ ਪਹਿਲਾਂ ਬਾਬੇ ਨਿਸ਼ਾਨ ਸਾਹਿਬ ਵਾਲੇ ਦੇ ਪਾ ਦਿਓ ਜੀ, ਬਾਬਾ ਜੀ ਦੀ ਗੱਲ 'ਚ ਪਾ ਦਿਓ ਜੀ, ਤੇ ਨਾਲ ਦੀ ਨਾਲ ਫਿਰ ਆਪਾਂ ਜਿਹੜਾ ਨਾ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਕਰਨੀ। ਮਹਾਰਾਜ ਜੀ ਕੀ ਕਹਿੰਦੇ ਜੀ? ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਤ੍ਰਿਪਤਾ ਦਾ।
ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਉਹ ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ।
ਇਹ ਦੇਗ ਹੈ, ਦੇਗ ਹੈ, ਫਿਰ ਆਪਾਂ ਅਰਦਾਸ ਕਰ ਦਈਏ ਬਸ।
ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਇੱਧਰ ਖੁਸ਼ੀਆਂ ਉੱਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਤ੍ਰਿਪਤਾ ਦਾ, ਭਾਗਾਂ ਭਰਿਆ ਵਿਹੜਾ ਏ ਮਾਂ ਤ੍ਰਿਪਤਾ ਦਾ।
ਮਾੜੀ ਜੀ ਠੰਡੀ ਕਰ ਲਓ, ਠੰਡੀ ਕਰ ਲਓ ਮਾੜੀ ਜੀ ਦੇਗ। ਸਤਿਗੁਰੂ ਨੇ ਖੁਸ਼ੀਆਂ ਬਖਸ਼ਿਸ਼ ਕਰੀਆਂ ਅੱਜ ਦੇ ਦਿਨ। ਫਿਰ ਮਹਾਰਾਜ ਦਾ ਪ੍ਰਕਾਸ਼ ਕੱਤਕ ਸੁਦੀ ਪੂਰਨਮਾਸ਼ੀ, ਅੱਜ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਤੇ ਸਤਿਗੁਰੂ ਨੇ ਅੱਜ ਤੀਹ ਜਿਹੜਾ ਕੱਤਕ ਹੋ ਗਿਆ ਤੇ ਕੱਲ੍ਹ ਨੂੰ ਪੰਦਰਾਂ, ਅੱਜ ਪੰਦਰਾਂ ਤਰੀਕ ਹੈ, ਕੱਲ੍ਹ ਨੂੰ ਸੋਲਾਂ ਤਰੀਕ ਦੀ ਸੰਗਰਾਂਦ ਹੈ। ਇਸ ਕਰਕੇ ਭਾਗਾਂ ਵਾਲੀਆਂ ਸੰਗਤਾਂ ਜਿਨ੍ਹਾਂ ਨੇ ਬੜੇ ਪਿਆਰ ਵਿੱਚ ਆ ਕੇ ਹਾਜ਼ਰੀਆਂ ਭਰੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਕਸਵੱਟੀ ਦੇ ਦਿਨ ਲਾਉਂਦਾ ਮੇਰਾ ਮਾਲਕ, ਜਿਹੜੀ ਧੁੰਦ ਸਿੱਟਦਾ ਨਾ, ਅਜੇ ਭਾਵੇਂ ਧੁੰਦ ਦੀ ਜਿਹੜੀ ਮੌਸਮ ਨਹੀਂ ਆਈ, ਪਰ ਧੁੰਦ ਪਾਉਣ ਲੱਗ ਗਿਆ। ਇਹ ਸਾਨੂੰ ਦੇਖਦਾ ਮਹਾਰਾਜ ਵੀ ਇਹ ਕੱਚੇ ਨੇ ਜਾਂ ਪੱਕੇ ਨੇ। ਭਗਤ ਕਬੀਰ ਜੀ ਕਹਿੰਦੇ ਆਪਾਂ ਪੱਕੇ ਬਣਨਾ। ਜਿਵੇਂ ਕੱਲ੍ਹ ਸੁਣਿਆ ਸੀ ਬਈ ਕਿਤੇ ਇਹ ਨਾ ਕਹਿ ਦੇਣ ਲੋਕ ਵੀ ਵਹੁਟੀ ਜੀ ਕਾ ਖਾਲਸਾ ਵਹੁਟੀ ਜੀ ਕੀ ਫਤਿਹ, ਕਿਤੇ ਇਸ ਤਰ੍ਹਾਂ ਨਾ ਕਹਾ ਦਿਓ ਬਈ ਦਿਨ ਕੇਵਲ ਇੱਕ ਰਹਿ ਗਿਆ ਆਪਣੇ ਕੋਲੇ ਕੱਲ੍ਹ ਦਾ।
ਕੱਲ੍ਹ ਦਾ ਸੋਲਾਂ ਤਰੀਕ ਦਾ ਇੱਕ ਦਿਨ ਰਹਿ ਗਿਆ, ਕਿਤੇ ਜੇ ਆਪਾਂ ਇਹ ਕਹਾ ਲਿਆ ਵੀ ਸਿੱਖ ਕੱਚੇ ਨੇ ਤੇ ਫੇਰ ਔਖਾ ਹੋ ਜਾਊਗਾ ਆਪਾਂ ਨੂੰ, ਆਪਾਂ ਪੱਕੇ ਬਣ ਕੇ ਰਹਿਣਾ ਹੈ। ਭਗਤ ਕਬੀਰ ਜੀ ਕੀ ਕਹਿੰਦੇ, ਇਹਦੇ ਨਾਲ ਹੀ ਸ਼ਲੋਕ ਟੱਚ ਕਰਾਂਗੇ। ਭਗਤ ਕਬੀਰ ਜੀ ਦਾ ਫਰਮਾਨ ਹੈ, ਮਹਾਰਾਜ ਜੀ ਕੀ ਕਹਿੰਦੇ, ਉਹ ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ ਵੀ ਪਾਸ, ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ,
ਕਸੌਟੀ ਤੇਰੇ ਨਾਮ ਦੀ, ਬਾਜ਼ ਹੁੰਦੇ ਮਾਰ ਦੀ। ਉਹ ਜਦੋਂ ਲਾਗੇ ਦੀ ਕਸੌਟੀ ਤੇਰੇ ਨਾਮ ਦੀ, ਬਾਜ਼ ਹੁੰਦੇ ਮਾਰ,
ਆ ਪਿੱਛੇ ਖੜਾ ਭਾਈ ਜੀ, ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ
ਮਾਰ
ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ।
ਬਾਜ਼ ਹੁੰਦੇ ਮਾਰ। ਲਾਗੇ ਦੀ ਕਸੌਟੀ ਤੇਰੇ ਨਾਮ ਦੀ, ਬਾਜ਼ ਹੁੰਦੇ ਮਾਰ। ਉਹ ਜਦੋਂ ਲਾਗੇ ਦੀ ਕਸੌਟੀ ਤੇਰੇ ਨਾਮ ਦੀ, ਬਾਜ਼ ਹੁੰਦੇ ਮਾਰ।
ਮਹਾਰਾਜ ਕਹਿੰਦੇ ਇਸ ਕਲਯੁਗ ਦੇ ਵਿੱਚੋਂ ਮਰ ਜੀਵੜੇ ਜਿਹੜੇ ਥੋੜੇ ਆ ਉਹ ਪਾਸ ਹੋਣਗੇ। ਸੰਗਰੂਰ ਦੇ ਲਾਗੇ ਗੁਰਦੁਆਰਾ ਨਾਨਕੀਆਣਾ ਸਾਹਿਬ ਹੈ, ਉੱਥੇ ਕਲਯੁਗ ਨਾਲ ਮਹਾਰਾਜ ਦੀ ਜਿਹੜਾ ਮਿਲਾਪ ਹੋਇਆ ਮਹਾਰਾਜ ਦੇ ਨਾਲ ਕਲਯੁਗ ਦਾ। ਕਲਯੁਗ ਕੋਲ ਇੱਕ ਬਹੁਤ ਵੱਡਾ ਜੁੱਲੜ ਸੀ, ਬਹੁਤ ਵੱਡਾ। ਤੇ ਭਾਈ ਮਰਦਾਨਾ ਜੀ ਨੇ ਦੇਖਿਆ, ਕਹਿੰਦਾ ਮਹਾਰਾਜ ਆਹ ਕੀ ਆਉਂਦੀ ਹੈ ਵੱਡੀ ਸਾਰੀ ਬਲਾ, ਉਹਦਾ ਸਿਰ ਜਿਹੜਾ ਆਕਾਸ਼ ਨੂੰ ਲੱਗਿਆ ਹੋਇਆ, ਪੈਲ ਪਤਾਲ ਵਿੱਚ ਵੱਡਾ ਸਾਰਾ ਜੁੱਬੜ ਚੁੱਕਿਆ ਹੋਇਆ। ਮਹਾਰਾਜ ਕਹਿਣ ਲੱਗੇ ਭਾਈ ਮਰਦਾਨੇ ਪੁੱਛ ਲੈ ਇਹਨੂੰ, ਕਹਿੰਦੇ ਵੀ ਤੂੰ ਕੌਣ ਹੈ? ਕਹਿੰਦਾ ਮੈਂ ਇਸ ਯੁੱਗ ਦਾ ਰਾਜਾ, ਮੇਰਾ ਨਾਮ ਹੈ ਕਲਯੁਗ। ਕਹਿੰਦੇ ਆਹ ਜੁੱਬੜ ਚੱਕੀ ਫਿਰਦਾ ਹੈ, ਕਹਿੰਦੇ ਨਾਲੇ ਇਹਦੇ ਵਿੱਚ ਗਲੀਆਂ ਨੇ ਜੁੱਬੜ ਦੇ ਵਿੱਚ। ਕਹਿੰਦੇ ਭਾਈ ਕਲਯੁਗ ਨੇ ਆਖਿਆ ਬਾਬੇ ਨਾਨਕ ਨੂੰ, ਕਹਿੰਦੇ ਇਹ ਮੈਂ ਉੱਪਰ ਆਲਸ ਦਾ ਜੁੱਬੜ ਹੈ ਮੇਰੇ ਕੋਲੇ, ਆਲਸ ਦਾ, ਕਹਿੰਦੇ ਮੈਂ ਇਹ ਸਾਰੇ ਜਗ ਸੰਸਾਰ ਤੇ ਤੜਕੇ ਪਾ ਦਿੰਦਾ, ਇਹਦੇ ਥੱਲੇ ਦੱਬੇ ਜਾਂਦੇ ਨੇ। ਭਾਈ ਮਰਦਾਨਾ ਕਹਿੰਦਾ ਇਹਦੇ ਵਿੱਚ ਗਲੀਆਂ ਨੇ, ਕਹਿੰਦਾ ਜਿਹੜੇ ਮਰ ਜੀਵੜੇ ਨੇ ਨਾ ਗੁਰੂ ਦੇ ਸਿੱਖ ਨੇ, ਉਹ ਇਸ ਜੁੱਬੜ ਦੇ ਵਿੱਚ ਦੀ ਗਲੀਆਂ ਕਰਕੇ ਨਿਕਲ ਜਾਂਦੇ ਨੇ। ਬੋਲੋ ਸਤਨਾਮ। ਉਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗਲੀਆਂ ਸੀ, ਉਹ ਗਲੀਆਂ ਕਰਕੇ ਤੁਸੀਂ ਇਸ ਕਲਯੁਗ ਦੇ ਆਲਸ ਦੇ ਜੁੱਬੜ ਦੇ ਵਿੱਚੋਂ ਨਿਕਲ ਕੇ ਆਏ ਹੋ। ਨਹੀਂ ਤਾਂ ਸਮਾਂ ਠੰਡ ਪੈਂਦੀ ਹੋਵੇ, ਧੁੰਦ ਪੈਂਦੀ ਹੋਵੇ ਤੇ ਰਜਾਈ ਛੱਡਣ ਨੂੰ ਕਿਹਦਾ ਜੀਅ ਕਰਦਾ, ਤੇ ਫਿਰ ਤੁਰ ਕੇ ਆਉਣ ਨੂੰ ਕਿਹਦਾ ਜੀਅ ਕਰਦਾ। ਇਸ ਕਰਕੇ ਤਾਂ ਮਿਹਰ ਦੀ ਜਿਹੜੀ ਦ੍ਰਿਸ਼ਟੀ ਹੈ ਤੇ ਸਤਿਗੁਰ ਨੇ ਕਿਰਪਾ ਕੀਤੀ ਹੈ। ਧੁੰਦ ਤੁਹਾਨੂੰ ਪਤਾ ਦੇਖੋ ਕਿੰਨੀ ਪੈਂਦੀ, ਰਾਤ ਹੀ ਪੈਣ ਲੱਗੀ ਸੀ ਧੁੰਦ ਤਾਂ, ਮੈਨੂੰ ਫਿਰ ਬੱਚਿਆਂ ਨੇ ਕਿਹਾ ਵੀ ਆਪਾਂ ਇਹ ਕੰਮ ਕਰਾਂਗੇ ਭਾਈ ਮਹਿੰਦਰ ਸਿੰਘ ਨੂੰ ਵੀ ਤੁਸੀਂ ਗੱਡੀ ਪਿੱਛੇ ਲਾ ਲਓ ਤੇ ਭਾਈ ਜਿਹੜਾ ਗੁਰਚਰਨ ਸਿੰਘ ਸਾਡਾ ਵੱਡਾ ਵੀਰ ਆ, ਉਹਨਾਂ ਨੂੰ ਕਹਾਂਗੇ ਗੱਡੀ ਅੱਗੇ ਲਾ ਲਓ, ਕਿਉਂਕਿ ਬੱਸਾਂ ਇੱਕੇ ਲਗਤ ਤੇਜ਼ ਨਿਕਲਦੀਆਂ। ਬੱਸਾਂ ਨੂੰ ਇਹ ਹੁੰਦਾ ਵੀ ਅਸੀਂ ਟਾਈਮ ਚੱਕਣਾ, ਉਹਨਾਂ ਨੂੰ ਜ਼ਿੰਦਗੀਆਂ ਦੇ ਕਰ ਕਿਸੇ ਦੇ ਕਰ ਕੋਈ ਡਰ ਨਹੀਂ ਹੁੰਦਾ, ਭਾਵੇਂ ਕੋਈ ਥੱਲੇ ਆ ਜਾਏ, ਕੁਛ ਹੋ ਜਾਏ ਮਰਜ਼ੀ, ਉਹਨਾਂ ਨੂੰ ਤਾਂ ਇਹ ਹੁੰਦਾ ਅਸੀਂ ਟਾਈਮ ਚੱਕੀਏ ਫਟਾਫਟ, ਸਾਨੂੰ ਪੈਸੇ ਮਿਲਣ ਵੱਧ ਤੋਂ ਵੱਧ। ਇਸ ਕਰਕੇ ਆਪਾਂ ਨੇ ਬਚਾਅ ਆਪਣਾ ਕਰਨਾ ਔਰ ਅਰਦਾਸ ਦੇ ਵਿੱਚ ਜੁੜੀਏ ਸਾਰੇ ਆਪਾਂ ਤੇ ਪਿਆਰ ਦੇ ਵਿੱਚ ਫਿਰ ਆਪਾਂ ਨਾਲ ਦੀ ਨਾਲ ਜਲ ਪਾਣੀ ਛਕ ਕੇ ਚਾਲਾ ਪਾਈਏ। ਤੁਧ ਆਗੈ ਅਰਦਾਸ ਜੀਉ ਪਿੰਡ, ਬੋਲਿਆ ਕਰੋ ਬੋਲਿਆ ਕਰੋ, ਕਹੋ ਨਾਨਕ ਸਭ
ਵਡਿਆਈ ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਅਗੈ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨ ਹੁੰਦਿਆ ਧਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਸੱਚੇ ਪਾਤਸ਼ਾਹ ਮਨ ਨੀਵਾ ਮੱਤ ਉੱਚੀ ਮੱਤ ਪੱਧਰ ਰਾਖੈ ਅਕਾਲ ਪੁਰਖ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ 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 ਸ੍ਰੀ ਗੁਰੂ ਨਾਨਕ ਦੇਵ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਕੱਤਕ ਸੁਦੀ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਸੱਚੇ ਪਾਤਸ਼ਾਹ ਆਪ ਜੀ ਦੇ ਆਗਮਨ ਪੁਰਬ ਨੂੰ ਮਨਾਉਂਦੀਆਂ ਸੰਗਤਾਂ ਦਰ ਘਰ ਦੇ ਪ੍ਰੀਤਮਾਨ ਭਾਈ ਬਲਵੀਰ ਸਿੰਘ ਜੀ ਤਥਾ ਸਮੂਹ ਪਰਿਵਾਰ ਰਲ ਮਿਲ ਕੇ ਆਪਣੇ ਮੁਬਾਰਕ ਗ੍ਰਹਿ ਵਿਖੇ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਪਵਾਏ, ਸੰਗਤਾਂ ਨੇ ਚਰਨ ਪਾਏ, ਬਾਣੀ ਪੜ੍ਹਦੀਆਂ ਸੰਗਤਾਂ ਆ ਰਹੀਆਂ ਸੀ। ਸੱਚੇ ਪਾਤਸ਼ਾਹ ਸਭ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧ ਬਾਣੀ ਪੜ੍ਹਾ ਲੈਣੀ, ਸ਼ੁੱਧ ਕਥਾ ਕੀਰਤਨ ਕਰਾ ਲੈਣਾ, ਸ਼ੁੱਧ ਸੱਚੇ ਪਾਤਸ਼ਾਹ ਆਪ ਜੀ ਦੀ ਸੇਵਾ ਕਰਵਾ ਲੈਣੀ, ਭਾਈ ਬਲਵੀਰ ਸਿੰਘ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਭਾਈ ਬਲਵੀਰ ਸਿੰਘ ਦੇ ਸਮੁੱਚੇ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਹਾਜ਼ਰ ਹੈ, ਭੋਗ ਲੱਗੇ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ। ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ੋ। ਚਾਹ ਦੇ ਲੰਗਰ ਦੀ ਸੇਵਾ ਸੰਗਤ ਵਾਸਤੇ ਹਾਜ਼ਰ ਹੈ। ਸੱਚੇ ਪਾਤਸ਼ਾਹ ਕਮਾਈਆਂ ਵਿੱਚ ਬਰਕਤਾਂ ਪਾਓ, ਅੰਨ ਧਨ ਦੇ ਵਾਧੇ ਕਰੋ, ਸਭ ਤੋਂ ਵੱਡੀ ਦਾਤ ਅੰਮ੍ਰਿਤ ਵੇਲੇ ਦੀ ਝੋਲੀ ਵਿੱਚ ਪਾਓ, ਗੁਰੂ ਘਰ ਨਾਲ ਜੋੜ ਕੇ ਰੱਖੋ। ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ੋ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੈਠੋ ਸਾਰੀਆਂ ਸੰਗਤਾਂ, ਛਕਾਓ ਜਲ ਪਾਣੀ ਭਾਈ, ਲੱਗੋ ਪੁੱਤ, ਚਲੋ ਪੁੱਤ, ਚਲੋ ਚਲੋ ਚਲੋ। ਬਾਬਾ ਜੀ ਤੁਸੀਂ ਬਲਜੀਤ ਸਿੰਘ ਜੀ ਤੁਸੀਂ ਕਰੋ ਦੇਗ ਦੀ ਸੇਵਾ, ਕਰਿਓ ਦੇਗ ਦੀ ਸੇਵਾ, ਦੇਗ ਵਰਤਾਈ ਚਲੋ, ਨਾਲ ਨਾਲ ਚਾਹ ਵਰਤਾਈ ਚੱਲੋ। ਸਤਿਕਾਰਯੋਗ ਭਾਈ ਮੱਖਣ ਸਿੰਘ, ਉਹਨਾਂ ਨੂੰ ਬੇਨਤੀ ਹੈ, ਮੇਰਾ ਛੋਟਾ ਵੀਰ ਹੈ, ਲਿਆਓ ਜੀ, ਲਿਆਓ ਜੀ, ਲਿਆਓ ਜੀ, ਲਿਆਓ ਜੀ। ਗੁਰਦੁਆਰਾ ਸਾਹਿਬ ਵਾਸਤੇ ਤਾਂ ਇਹਨਾਂ ਨੂੰ ਫੜਾਓ ਜੀ। ਤੁਸੀਂ ਗੁਰਦੁਆਰਾ ਸਾਹਿਬ ਵਾਸਤੇ ਤਾਂ ਤਾਂ ਇਹਨਾਂ ਨੂੰ ਫੜਾਓ, ਜੇ ਮੇਰਾ ਤਾਂ ਮੈਨੂੰ ਫੜਾਓ ਜੀ। ਮੈਂ ਅੱਡਾ, ਗੁਰਦੁਆਰੇ ਵਾਲੇ ਅੱਡ ਨੇ ਜੀ, ਮੈਂ ਗੁਰਦੁਆਰੇ ਵਾਲਿਆਂ ਨੂੰ ਅੱਡ ਹਾਂ ਜੀ। ਇਸ ਕਰਕੇ ਇਹ ਗੁਰਦੁਆਰਾ ਸਾਹਿਬ ਦੀ ਸੇਵਾ ਜੀ, ਜਿਹੜੀ ਮੇਰੀ ਸੇਵਾ ਉਹ ਮੇਰੀ ਅੱਡ ਹੈ। ਤੇ ਇਸ ਕਰਕੇ ਇਹ ਗੁਰਦੁਆਰਾ ਸਾਹਿਬ ਦੀ ਪਰਚੀ ਉੱਥੇ ਕੱਟ ਦਿਓ ਭਾਈ, ਤੁਸੀਂ ਭਾਈ ਉੱਥੇ ਜਾ ਕੇ ਪਰਚੀ ਕੱਟ ਦਿਓ। ਇਹ ਤੁਹਾਨੂੰ ਦਿੱਤੀ ਹੈ ਗੁਰਦੁਆਰਾ ਸਾਹਿਬ ਦੀ ਸੇਵਾ ਜਿਹੜੀ ਹੈ, ਤੇ ਮੇਰੇ ਵਾਲੀ ਇੱਧਰਲੇ ਪਾਸੇ ਹੈ, ਤੁਹਾਡੇ ਵਾਲੀ ਇੱਧਰਲੇ ਪਾਸੇ ਹੈ। ਮੈਂ ਤਾਂ ਕੱਲ੍ਹ ਹੀ ਕਿਹਾ ਸੀ ਵੀ ਮੈਂ ਗੁਰਦੁਆਰੇ ਵਾਲਿਆਂ ਨੂੰ ਅੱਡ ਹਾਂ, ਇਸ ਕਰਕੇ ਕਿਉਂਕਿ ਹੁਣ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਇੱਥੇ ਹਾਂ, ਹੁਣ ਮੈਂ ਅੱਡ ਹਾਂ, ਜਦੋਂ ਉੱਥੇ ਚਲੇ ਗਏ ਫਿਰ ਅਸੀਂ ਗੁਰਦੁਆਰਾ ਸਾਹਿਬ ਵਾਲੇ ਹਾਂ। ਇਸ ਕਰਕੇ ਬਹੁਤ ਬਹੁਤ ਧੰਨਵਾਦ। ਚਾਹ ਪਾਣੀ ਛਕਾਉਣ ਦੀ ਕਿਰਪਾਲਤਾ ਕਰੋ। ਇੱਥੇ ਵੀ ਲਿਆਓ ਜਲ ਪਾਣੀ ਸੰਗਤ ਵਾਸਤੇ ਜਿਹੜਾ ਹੈ। ਵੀਰੇ ਕਰ ਦਿਓ ਕਿਰਪਾ ਦੇਗ ਦੀ, ਹਾਂ ਦੇਗ ਵਰਤਾਉਣ ਦੀ ਕਰਿਓ ਸੇਵਾ ਵੀਰੇ। ਭਾਈ ਮੱਖਣ ਸਿੰਘ, ਤੂੰ ਚਾਹ ਪਾਣੀ ਆਪਣੇ ਵਾਸਤੇ ਲਿਆ ਇੱਥੇ। ਹਾਂ, ਉਧਰ ਸੰਗਤ ਵਾਸਤੇ ਭਾਈ ਚਾਹ ਪਾਣੀ ਜਿਹੜਾ ਹੈ, ਉਹ ਕਿਰਪਾ ਕਰਕੇ ਰੱਖ ਦਿਓ ਜੀ। ਹਾਂ, ਇੱਥੇ ਮਹਾਰਾਜ ਵਾਸਤੇ ਰੱਖੋ।
ਬਾਬੇ ਜੀ, ਉਹ ਨਾ ਆਪਣੇ ਨੂੰਹ ਤੇ ਬੇਟਾ ਛੋਟਾ ਮਾੜੀ ਜਿਹੀ ਉਹ ਕਰ।
ਅੱਛਾ ਜੀ, ਅੱਛਾ ਜੀ,
ਹਾਂ, ਇਹਨਾਂ ਦੇ ਬੱਚਾ ਨਹੀਂ ਹੋਇਆ, ਬੱਚਾ ਤੇ ਹਾਂਜੀ, ਉਹ ਭੇਜੋ ਗੁਰਪਿੰਦਰ ਨੂੰ।
ਹਾਂ ਕੱਲ੍ਹ ਹੋਈ ਸੀ ਗੱਲ, ਠੀਕ ਹੈ ਜੀ। ਆ ਲਓ ਜੀ, ਆ ਫੜੋ ਆਪਣਾ ਬਾਈ ਸੰਗਤ ਮੰਡ।
ਆ ਫੜੀ।